ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਫਤਿਹ ਮੀਡੀਆ ਪੰਜ, ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ ਤੇ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਮੇਰੇ ਸਹਿਯੋਗੀ ਅਮਰਿੰਦਰ ਸਿੰਘ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਗੱਲ ਅਸੀਂ ਕਾਂਗਰਸ ਦੀ ਕਵਾਂਗੇ ਕਿਉਂਕਿ ਭਖਦੇ ਹੋਏ ਮੁੱਦੇ ਕਾਂਗਰਸ ਦੇ ਹੀ ਸਾਹਮਣੇ ਆ ਰਹੇ ਨੇ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਇਸ ਵੇਲੇ ਬਹੁਤ ਜ਼ਿਆਦਾ ਚੱਲ ਰਿਹਾ।
ਜੀ।
ਉੱਥੇ ਦੂਜੇ ਪਾਸੇ ਪਹਿਲਾਂ ਕਿਹਾ ਜਾ ਰਿਹਾ ਸੀ ਕਿ ਜਿਹੜੇ ਮੈਂਬਰ ਨੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕਰਨਗੇ, ਪਰ ਜੋ ਮੁਲਾਕਾਤ ਹੈ ਉਸ ਨੂੰ ਟਾਲ ਦਿੱਤਾ ਗਿਆ, ਮੁਲਤਵੀ ਕਰ ਦਿੱਤਾ ਗਿਆ ਜਾਂ ਫਿਰ ਉਸ ਨੂੰ ਕਿਹਾ ਜਾ ਰਿਹਾ ਕਿ ਮੁਲਾਕਾਤ ਨਹੀਂ ਕਰਨਗੇ ਰਾਹੁਲ ਗਾਂਧੀ।
ਜੀ,
ਤੇ ਹੁਣ ਸਰ ਅੱਗੇ ਕੀ ਹੋਊਗਾ ਕਾਂਗਰਸ ਦੇ ਵਿੱਚ, ਕਿਉਂਕਿ ਜੋ ਵਿਧਾਨ ਹੈ ਵੱਧਦਾ ਹੀ ਜਾ ਰਿਹਾ ਹੈ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਕਾਂਗਰਸ ਦੀ ਕਾਟੋ ਕਲੇਸ਼ ਜਿਹੜੀ ਆ ਉਹ ਅੱਜ ਦੀ ਨਹੀਂ ਚੱਲਦੀ, ਇਹ ਬਹੁਤ ਪੁਰਾਣੀ ਚੱਲਦੀ ਆ।
ਹਾਂਜੀ।
ਕੈਪਟਨ ਅਮਰਿੰਦਰ ਸਿੰਘ ਵੇਲੇ ਇਹ ਕੰਮ ਸ਼ੁਰੂ ਹੋਇਆ ਸੀ, ਬੀਬੀ ਭੱਠਲ ਤੇ ਪ੍ਰਤਾਪ ਸਿੰਘ ਬਾਜਵਾ।
ਹੂੰ ਹਾਂਜੀ।
ਇਹ ਪਹਿਲੇ ਵਿਰੋਧੀ ਸਨ ਇਹਨਾਂ ਨੇ, ਜਿਨ੍ਹਾਂ ਨੇ ਵਿਰੋਧ ਕਰਨਾ ਸ਼ੁਰੂ ਕੀਤਾ ਸੀ ਉਸ ਸਮੇਂ, ਕਿਉਂਕਿ ਇਹ ਨਹੀਂ ਸੀ ਚਾਹੁੰਦੇ ਵੀ ਕੋਈ ਰਾਜਾ ਜਿਹੜਾ ਵਾ ਉਹ ਗੱਦੀ ਤੇ ਬੈਠੇ।
ਹੂੰ ਹੂੰ
ਰਾਜੇ ਨੂੰ ਗੱਦੀ 'ਚ ਬਿਠਾ ਕੇ ਇਹਨਾਂ ਦਾ ਮਨ ਸੀ ਵੀ ਕੋਈ ਰਾਜਾ ਜੇ ਗੱਦੀ ਤੇ ਬਹਿੰਦਾ ਉਹ ਉਸ ਸਮੇਂ ਟਰੀਟ ਕਰੂ ਜਿਵੇਂ ਰਾਜਾ ਕਰਦਾ ਵਾ।
ਹੂੰ
ਪਰ ਦੇਖੋ, ਰਾਜਾ ਤਾਂ ਰਾਜਾ ਹੀ ਹੁੰਦਾ ਵਾ, ਪ੍ਰਜਾ ਪ੍ਰਜਾ ਹੀ ਹੁੰਦੀ ਆ।
ਹੂੰ
ਪਰ ਉਹਨਾਂ ਨੇ ਕੀ ਕੀਤਾ, ਮਤਲਬ ਵੀ ਇਹ ਕਾਟੋ ਕਲੇਸ਼ ਉਦੋਂ ਦੀ ਸ਼ੁਰੂ ਹੋਈ, ਹੌਲੀ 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 ਵੱਧਦੀ ਵੱਧਦੀ, ਜਦੋਂ ਤੁਸੀਂ ਬੈਠੇ ਇੱਕ ਦੂਜੇ ਦਾ ਵਿਰੋਧ ਕਰੀ ਜਾਓਗੇ ਇੱਕ ਜਗ੍ਹਾ ਤੇ ਬੈਠੇ, ਤਾਂ ਬਾਕੀ ਜਿਹੜੇ ਬੰਦੇ ਨੇ ਉਹਨਾਂ ਦੇ ਮਨਾਂ 'ਚ ਵੀ ਰੋਸ ਜਿਹੜਾ ਤੁਸੀਂ ਪੈਦਾ ਕਰਦੇ ਹੋ ਬੈਠ ਕੇ ਗੱਲ ਕਰਕੇ, ਤੇ ਉਹਦੇ ਵਿੱਚ ਇਹਨਾਂ ਦਾ ਇੱਕ ਬੰਦਾ ਨਹੀਂ, ਦੋ ਬੰਦੇ ਨਹੀਂ, ਸਾਰੇ ਬੰਦੇ ਹੀ ਇੱਕ ਦੂਜੇ ਖਿਲਾਫ ਗੱਲਬਾਤ ਕਰਦੇ ਨੇ।
ਹਾਂਜੀ, ਹੂੰ ਹੂੰ
ਉਹ ਪਹਿਲੀ ਵਾਰੀ ਨਹੀਂ ਹੋਇਆ ਬਿਆਨ ਇਹ ਇੱਕ ਦੂਜੇ ਖਿਲਾਫ ਦਿੰਦੇ ਨੇ। ਹੁਣ ਇਹ ਗੱਲ ਆ ਵੀ ਸੂਤਰਾਂ ਤੋਂ ਇਹ ਗੱਲ ਪਤਾ ਲੱਗੀ ਆ ਵੀ ਜਿਹੜੀ ਮੀਟਿੰਗ ਕਰਨ ਲਈ ਜਿਹੜੇ ਕਾਂਗਰਸ ਦੇ ਜਿੰਨੇ ਵੀ ਬੰਦੇ ਜਿਹੜੇ ਗਏ ਸੀ, ਇਹਨਾਂ ਦੇ ਵੱਡੇ ਵੱਡੇ ਆਗੂ ਪੰਜਾਬ ਦੇ, ਤੇ ਉਹ ਰਾਹੁਲ ਗਾਂਧੀ ਨੇ ਮਿਲਣ ਤੋਂ ਮਨਾ ਕਰਤਾ।
ਹੂੰ ਹੂੰ
ਇਹਦਾ ਕਾਰਨ ਤਾਂ ਇਹੀ ਹੋਇਆ, ਜੇ ਮਨਾ ਕਰ ਦਿੱਤਾ ਉਹਨਾਂ ਨੇ, ਵੀ ਅਸਲ ਦੇ ਵਿੱਚ ਉਹ ਉਹਨਾਂ ਨੂੰ ਵੀ ਪਤਾ ਵੀ ਇਹ ਆਪਸ ਵਿੱਚ ਲੜਦੇ ਨੇ, ਪਹਿਲਾਂ ਆਪਦੀ ਲੜਾਈ ਖਤਮ ਕਰਨ।
ਹੂੰ
ਪਰ ਚਰਨਜੀਤ ਜਿਹੜੇ ਚੰਨੀ ਨੇ, ਉਹਨਾਂ ਨੇ ਇਹ ਗੱਲ ਐਵੇਂ ਨਹੀਂ ਬੋਲੀ ਵੀ ਐਸਸੀ ਜਿਹੜੇ ਨੇ, ਜਿਹੜੀ ਕਾਸਟ ਆ, ਉਹਨਾਂ ਨੂੰ ਇਹ ਚੰਗਾ ਨਹੀਂ ਸਮਝਦੇ।
ਹੂੰ
ਕਿਉਂਕਿ ਦੇਖੋ, ਉਹਨਾਂ ਨੂੰ ਕਦੋਂ ਬਣਾਇਆ ਗਿਆ? ਜਦੋਂ ਥੋੜਾ ਜਿਹਾ ਸਮਾਂ ਰਹਿ ਗਿਆ ਕਾਂਗਰਸ ਕੋਲੇ, ਉਹਨਾਂ ਨੇ ਲੋਕਾਂ ਨੂੰ ਦਿਖਾਉਣਾ ਸੀ ਵੀ ਅਸੀਂ ਐਸਸੀ ਇੱਕ ਉਮੀਦਵਾਰ ਤੁਹਾਨੂੰ ਸੀਐਮ ਦਾ ਦੇ ਰਹੇ ਆ ਜਿਹੜਾ ਤੁਹਾਡੀ ਗੱਲ ਕਰੂਗਾ।
ਪਰ ਉਦੋਂ ਵੀ ਜੋ ਸਾਰਾ ਜੋ ਕਮਾਨ ਇੱਕ ਤਰ੍ਹਾਂ ਸੰਭਾਲੀ ਹੋਈ ਸੀ, ਸੁਪਰ ਸੀਐਮ ਤਾਂ ਨਵਜੋਤ ਸਿੱਧੂ ਹੀ ਬਣੇ ਹੋਏ ਸੀ ਉਸ ਟਾਈਮ ਤੇ।
ਦੇਖੋ ਜੀ, ਨਵਜੋਤ ਸਿੰਘ ਸਿੱਧੂ ਜਿਹੜੇ ਨੇ ਨਾ, ਉਹ ਪਾਰਟੀ ਉਹਨਾਂ ਦੀ ਕਿਹੜੀ ਪਾਰਟੀ ਆ ਉਹ ਕਨਫਰਮੇਸ਼ਨ ਆਪਾਂ ਕਦੇ ਕਰ ਹੀ ਨਹੀਂ ਸਕੇ ਵੀ ਉਹਨਾਂ ਦੀ ਬੀਜੇਪੀ ਆ ਜਾਂ ਉਹਨਾਂ ਦੀ ਕਾਂਗਰਸ ਆ।
ਹੂੰ
ਕਦੇ ਕਹਿ ਦਿੰਦੇ ਆ ਮੇਰੀ ਮਾਂ ਪਾਰਟੀ ਬੀਜੇਪੀ ਆ, ਉਹਨਾਂ ਦੇ ਆਪਦੇ ਬਿਆਨ ਨੇ, ਤੁਸੀਂ ਦੇਖ ਸਕਦੇ ਹੋ।
ਹਾਂਜੀ।
ਉਹ ਕਹਿੰਦੇ ਆ ਵੀ ਮਾਂ ਪਾਰਟੀ ਮੇਰੀ ਹੈਗੀ ਹੈ ਕਾਂਗਰਸ, ਬਾਅਦ ਚੋਂ ਕਹਿੰਦੇ ਜੀ ਮਾਂ ਪਾਰਟੀ ਮੇਰੀ ਹੈਗੀ ਬੀਜੇਪੀ।
ਹੂੰ ਹੂੰ
ਹੁਣ ਮਾਂ ਪਾਰਟੀ ਕਿਹੜੀ ਆ ਅਸੀਂ ਤਾਂ ਬਈ ਕਹਿ ਨਹੀਂ ਸਕਦੇ, ਜਿਹਦੀਆਂ ਦੋ ਮਾਵਾਂ ਹੋਣ ਉਹ ਵੀ ਕਾਂਗਰਸ ਤੇ ਬੀਜੇਪੀ ਨੂੰ ਇੱਕੋ ਹੀ ਜਗ੍ਹਾ ਕਹਿੰਦੇ ਹੋਣ ਤਾਂ ਅਸੀਂ ਉਹਦੇ 'ਚ ਤਾਂ ਕੁਝ ਕਹਿ ਨਹੀਂ ਸਕਦੇ।
ਹੂੰ।
ਤੇ ਰਹੀ ਗੱਲ ਇਹਨਾਂ ਦੀ, ਇਹ ਆ ਵੀ ਜਿਹੜੇ ਡਾਕਟਰ ਅਮਰ ਸਿੰਘ ਨੇ, ਜਿਹੜੇ ਫਤਿਹਗੜ੍ਹ ਸਾਹਿਬ ਤੋਂ ਐਮਪੀ, ਉਹਨਾਂ ਦੇ ਬਾਰੇ ਵੀ ਗੱਲ ਚੱਲਦੀ ਸੀ।
ਹੂੰ
ਇਹ ਗੱਲ ਪ੍ਰਤਾਪ ਸਿੰਘ ਬਾਜਵੇ ਨੇ ਤੇ ਰਾਜੇ ਵੜਿੰਗ ਨੇ ਵੀ ਕਹੀ ਹੈ ਗੱਲ ਇੰਟਰਵਿਊ ਦੇ ਵਿੱਚ ਇੱਕ, ਵੀ ਉਹਨਾਂ ਨੂੰ ਸੀਐਮ ਦਾ ਜਿਹੜਾ ਚਿਹਰਾ ਐਲਾਨਣ ਦੀ ਗੱਲ ਕੀਤੀ ਗਈ ਸੀ। ਤੇ ਉੱਥੇ ਜਿਹੜਾ ਬੈਠਾ ਪੱਤਰਕਾਰ ਸੀਗਾ ਤੇ ਉਹ ਕਹਿੰਦਾ ਸੀ ਕੌਣ ਡਾਕਟਰ ਅਮਰ ਸਿੰਘ?
ਹੂੰ
ਡਾਕਟਰ ਅਮਰ ਸਿੰਘ ਜਿਹੜਾ ਵਾ ਨਾ ਇੱਕ ਬੇਦਾਗ ਚਿਹਰਾ ਵਾ, ਜਿਹਨੇ ਲੋਕਾਂ ਨੂੰ ਨਾ ਜਿਹੜੇ ਚੈਨਲ ਵੱਡੇ ਵੱਡੇ ਖੋਲ੍ਹੇ ਬੈਠੇ, ਅਖਬਾਰ ਵੱਡੇ ਵੱਡੇ ਖੋਲ੍ਹੇ, ਉਹਨਾਂ ਨੂੰ ਬਿਨਾਂ ਪੈਸੇ ਦਿੱਤੇ ਆਪਦੇ ਕੰਮ ਹੀ ਕੀਤੇ ਨੇ। ਉਹਨੇ ਪੈਸੇ ਨਹੀਂ ਲੋਕਾਂ 'ਚ ਵੰਡੇ। ਜੇ ਪੈਸੇ ਵੰਡੇ ਹੁੰਦੇ ਸ਼ਾਇਦ ਉਹ ਪੱਤਰਕਾਰ ਨੂੰ, ਵੱਡੇ ਟੀਵੀ ਚੈਨਲ ਦਾ ਜਿਹੜਾ ਪੱਤਰਕਾਰ ਆ, ਉਹਨੂੰ ਪਤਾ ਹੁੰਦਾ ਵੀ ਡਾਕਟਰ ਅਮਰ ਸਿੰਘ ਕੌਣ ਆ। ਕਿਉਂਕਿ ਡਾਕਟਰ ਅਮਰ ਸਿੰਘ ਨੂੰ ਵੀ ਅਸੀਂ ਇਹ ਗੱਲ ਇਹੀ ਗੱਲ ਕਵਾਂਗੇ, ਕਿਉਂਕਿ ਇੱਕ ਅਫਸਰ ਰਹੇ ਹੋਏ ਨੇ, ਹਾਈ ਰੈਂਕ ਦੇ ਜਿਹੜੇ ਅਫਸਰ ਉਹ ਰਹੇ ਹੋਏ ਨੇ ਪੂਰੇ ਦੇਸ਼ ਦੇ ਵਿੱਚ, ਉਹਨਾਂ ਨੂੰ ਵੀ ਚਾਹੀਦਾ ਵੀ ਤੁਸੀਂ ਹੁਣ ਵੀ ਜਿਹੜੀ ਪਾਰਟੀ ਕਾਟੋ ਕਲੇਸ਼ ਤੁਰੀ ਫਿਰਦੀ ਆ, ਉਹ ਪੰਜਾਬ ਦਾ ਭਲਾ ਨਹੀਂ ਕਰ ਸਕਦੀ।
ਹੂੰ
ਰੂਹੀ ਜੀ, ਅਸੀਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਜੇ ਪੰਜਾਬ ਦਾ ਭਲਾ ਕਰਨਾ ਵਾ ਤਾਂ ਬੀਜੇਪੀ ਨੂੰ ਲਿਆਉਣਾ ਹੀ ਪੈਣਾ ਵਾ। ਉਹ ਪੰਜਾਬ ਦੀ ਇੱਕ ਮਜਬੂਰੀ ਵੀ ਕਹਿ ਸਕਦੇ ਹਾਂ ਆਪਾਂ ਤੇ ਇੱਕ ਚੰਗੀ ਗੱਲ ਵੀ ਕਹਿ ਸਕਦੇ ਹਾਂ, ਕਿਉਂਕਿ ਸੈਂਟਰ ਤੋਂ ਜਿਹੜਾ ਫੰਡ ਆਉਣਾ ਵਾ, ਜੇ ਉਹਨਾਂ ਦੀ ਸਰਕਾਰ ਡਬਲ ਇੰਜਨ ਵਾਲੀ ਸਰਕਾਰ ਹੋਊਗੀ ਤਾਂ ਫਾਇਦਾ ਜਿਹੜਾ ਵਾ ਉਹ ਦੁੱਗਣਾ ਹੋਊਗਾ।
ਹੂੰ ਹੂੰ
ਹੁਣ ਦੇਖੋ ਜੀ, ਇਹਨਾਂ ਨੇ ਤਾਂ ਜਿਹੜੀ ਪੈਨਸ਼ਨ ਜਿਹੜਾ ਗਿਆਰਾਂ ਸੌ ਰੁਪਈਆ ਦੇਣਾ ਸੀ ਉਹ ਤਾਂ ਲੱਗ ਗਿਆ, ਉਹ ਤਾਂ ਦਿੱਤਾ ਹੀ ਨਹੀਂ, ਚਲੋ ਉਹ ਪਤਾ ਨਹੀਂ ਕਦੋਂ ਦੇਣਾ ਇਹਨਾਂ ਨੇ।
ਹੂੰ
ਉਧਰ ਤੁਸੀਂ ਨਾਲ ਦਾ ਸੂਬਾ ਆਪਣਾ ਹਰਿਆਣਾ, ਹਰਿਆਣੇ ਦੇ ਵਿੱਚ ਸੈਣੀ ਸਾਹਿਬ ਨੇ ਜਿਹੜੇ, ਉਹਨਾਂ ਨੇ ਦੇਖੋ ਜਿੰਨੀ ਪੈਨਸ਼ਨ ਉਹਨਾਂ ਨੇ ਦਿੱਤੀ ਆ ਬਜ਼ੁਰਗਾਂ ਨੂੰ, ਉਨੀ ਤਾਂ ਮੈਨੂੰ ਲੱਗਦਾ ਇਹ ਤੀਹ ਸਾਲਾਂ 'ਚ ਨਹੀਂ ਦੇਣੀ ਇਹਨਾਂ ਨੇ।
ਹੂੰ ਤਿੰਨ ਹਜ਼ਾਰ ਤੋਂ ਉੱਪਰ ਹੈ ਸਰ ਉੱਥੇ, ਜੀ।
ਚਾਰ ਹਜ਼ਾਰ ਦੇ ਨੇੜੇ ਆ ਜੀ, ਉਹ ਵੀ ਪੰਤਾਲੀ ਸੌ ਕਰਨ ਦੇ ਬਾਰੇ ਸੋਚ ਰਹੇ ਨੇ, ਪੰਤਾਲੀ ਸੌ ਕਰ ਦੇਣਾ ਉਹਨਾਂ ਨੇ ਥੋੜੇ ਸਮੇਂ ਤੱਕ।
ਹੂੰ ਹੂੰ ਤੇ ਇੱਥੇ ਤਾਂ ਇੱਕ ਹਜ਼ਾਰ ਦਿੰਦੇ ਹੋਏ ਵੀ ਲੱਗਦਾ ਕਿ ਪਤਾ ਨਹੀਂ ਸੀ।
ਨਹੀਂ, ਇੱਕ ਹਜ਼ਾਰ ਦਿੱਤਾ ਨਹੀਂ ਰੂਹੀ ਜੀ, ਉਹ ਪੈਂਡਿੰਗ ਪਿਆ।
ਹੂੰ ਹੂੰ
ਤੇ ਇੱਕ ਹੋਰ ਬੰਦਾ ਵਾ, ਉਹ ਕਾਂਗਰਸ ਦਾ ਬੀਬੀ ਭੱਠਲ ਦਾ ਜਿਹੜਾ ਬੇਟਾ ਵਾ, ਉਹਨੇ ਵੀ ਇੱਕ ਬਿਆਨ ਦਿੱਤਾ ਵਾ, ਕਹਿੰਦਾ ਵੀ ਕੈਲਕੂਲੇਸ਼ਨ ਵਿੱਚ ਉਹ ਤੋਂ ਗਲਤੀ ਹੋ ਗਈ, ਉਹਨੇ ਬੋਲਣਾ ਸੀ ਪੰਤਾਲੀ, ਉਹਨੇ ਬੋਲਣਾ ਸੀ ਅੜਤਾਲੀ ਹਜ਼ਾਰ, ਉਹਨੇ ਬੋਲਤਾ ਪੰਤਾਲੀ ਹਜ਼ਾਰ।
ਹੂੰ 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 ਹੂੰ
ਤੇ ਕੈਲਕੂਲੇਸ਼ਨ ਦੀ ਥੋੜ੍ਹੀ ਜਿਹੀ ਕਮੀ ਆ, ਮੈਨੂੰ ਲੱਗਦਾ ਮੈਥ ਦੇ ਵਿੱਚ ਕਾਂਗਰਸੀ ਇਹ ਸਾਰੇ ਕਮਜ਼ੋਰ ਨੇ, ਕਿਉਂਕਿ ਇਹਨਾਂ ਨੂੰ ਚਾਹੀਦਾ।
ਹੂੰ
ਬਾਕੀ ਰੂਹੀ ਜੀ, ਮੈਂ ਇਹਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਕੁਝ ਖਾਸ ਨਹੀਂ ਕੀਤਾ, ਤੇ ਲੋਕਾਂ ਨੂੰ ਇਹ ਦਿਖਾਉਣ ਵਾਸਤੇ, ਲੋਕਾਂ ਦੀਆਂ ਜਿਹੜੀਆਂ ਵੋਟਾਂ ਲੈਣ ਵਾਸਤੇ ਇਹਨਾਂ ਨੇ ਯੂਜ਼ ਕੀਤਾ ਅਖਬਾਰਾਂ ਨੂੰ।
ਹਾਂਜੀ। ਹੂੰ
ਤੇ ਅਖਬਾਰਾਂ ਨੂੰ ਯੂਜ਼ ਕਰਨ ਵਾਸਤੇ ਇਹਨਾਂ ਨੇ ਇੱਕ ਕਮਿਊਨਿਟੀ ਚੁਣੀ ਜਿਹੜੀਆਂ ਜਿਨ੍ਹਾਂ ਨੂੰ ਆਪਾਂ ਕਾਮਰੇਡ ਕਮਿਊਨਿਟੀ ਕਹਿ ਦਿੰਦੇ ਆ, ਕਿਉਂਕਿ ਪੱਤਰਕਾਰ ਜਿੰਨੇ ਵੀ ਨੇ ਤਕਰੀਬਨ ਤਕਰੀਬਨ ਕਾਮਰੇਡ ਜ਼ਿਆਦਾ ਨੇ, ਤੇ ਇਹਨਾਂ ਦੀ ਇੱਕ ਯੂਨੀਅਨਾਂ ਬਣਾਈਆਂ ਹੋਈਆਂ ਅਲੱਗ, ਆਪਦੇ ਇਹ ਅਲੱਗ ਪ੍ਰੋਸੈਸ 'ਚ ਚੱਲਦੇ ਨੇ।
ਹੂੰ ਹਾਂਜੀ। ਹੂੰ
ਤੇ ਇਹਨਾਂ ਨੂੰ ਉਹਨਾਂ ਨੇ ਚੁਣਿਆ ਵੀ ਕਾਂਗਰਸ ਜੇ ਨੂੰ ਜੇ ਆਪਾਂ ਸਰਕਾਰ ਬਣਾਉਣੀ ਹੈ ਤਾਂ ਇਹਨਾਂ ਨੂੰ ਫੜੀਏ, ਕਿਉਂਕਿ ਉਦੋਂ ਆਪਣਾ ਜਿਹੜਾ ਆਹ ਮੀਡੀਆ ਵਾ, ਜਿਹੜਾ ਹੁਣ ਆ ਸੋਸ਼ਲ ਮੀਡੀਆ ਦਾ ਜ਼ਮਾਨਾ, ਇਹ ਉਦੋਂ ਨਹੀਂ ਸੀ।
ਹੂੰ ਹੂੰ
ਉਦੋਂ ਸਿਰਫ ਮੇਨ ਅਖਬਾਰ ਹੁੰਦੇ ਸੀ, ਟ੍ਰਿਬਿਊਨ ਵਗੈਰਾ, ਅਜੀਤ ਵਗੈਰਾ, ਜਗਬਾਣੀ ਵਗੈਰਾ।
ਹਾਂਜੀ।
ਤੇ ਇਹ ਉੱਥੇ ਅਪਰੋਚ ਕਰਦੇ ਸੀ, ਉੱਥੇ ਅਪਰੋਚ ਕਰਕੇ ਇਹ ਉਹਨਾਂ ਨਾਲ ਮੀਟਿੰਗ ਕਰਦੇ ਸੀ, ਮੀਟਿੰਗ ਕਰਕੇ ਉਹਨਾਂ ਨਾਲ ਗੱਲਬਾਤ ਕਰਦੇ ਸੀ, ਗੱਲਬਾਤ ਕਰਕੇ ਕਹਿੰਦੇ ਸੀ ਵੀ ਆਪਣੀ ਸਰਕਾਰ ਬਣਾਉਣੀ ਹੈ, ਸਾਡੇ ਬਾਰੇ ਚੰਗੀਆਂ ਜਿੰਨੀਆਂ ਗੱਲਾਂ ਹੁੰਦੀਆਂ ਲਿਖੋ।
ਹੂੰ
ਤੇ ਹੋਰ ਪਾਰਟੀਆਂ ਬਾਰੇ ਜਿੰਨਾ ਗਲਤ ਲਿਖਵਾ ਲਿਖਵਾ ਹੁੰਦਾ ਸੀ, ਇਹਨਾਂ ਨੇ ਲਿਖਵਾਇਆ।
ਹੂੰ।
ਦੇਖੋ, ਪੱਤਰਕਾਰ ਮੈਂ ਵੀ ਕਹਿਣਾ ਵੀ ਉਹ ਸਹੀ ਹੋਣਗੇ ਉਸ ਸਮੇਂ ਦੇ, ਪਰ ਜਿਹੜੇ ਗਲਤ ਸੀ ਭਾਈ ਗਲਤ ਸੀ, ਉਹ ਆਪਦਾ ਆਪ ਪਛਾਣਨ, ਆਪਦੇ ਆਪ ਨੂੰ ਦੇਖਣ, ਆਪਦੀ ਆਤਮਾ ਨੂੰ ਪਛਾਣਨ ਉਹ ਬੰਦੇ ਵੀ ਉਹਨਾਂ ਨੇ ਪੰਜਾਬ ਦੇ ਜਦੋਂ ਹਾਲਾਤ ਖਰਾਬ ਹੋਏ ਸੀ ਤੇ ਉਹਨਾਂ ਦਾ ਵਿੱਚ ਕਿੰਨਾ ਹਿੱਸਾ ਸੀ ਨਿਰਦੋਸ਼ ਲੋਕਾਂ ਨੂੰ, ਉਹਨਾਂ ਨੇ ਜਿਹੜਾ ਨਿਰਦੋਸ਼ ਲੋਕਾਂ ਦੇ ਨਾਮ ਲੈ ਲੈ ਕੇ ਜਿਹੜਾ ਉਹਨਾਂ ਨੂੰ ਮਰਵਾਇਆ ਵਾ, ਉਹ ਉਹਨਾਂ ਦੇ ਵਿੱਚ ਕਾਮਰੇਡਾਂ ਦਾ ਨਾਮ ਆਉਂਦਾ ਵਾ, ਇਹ ਸੌ ਪਰਸੈਂਟ ਗੱਲ ਆ।
ਹੂੰ। ਸਹੀ। ਹੂੰ। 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 ਹਾਂਜੀ।
ਤੇ ਰਹੀ ਗੱਲ ਬਾਕੀ ਗੱਲ ਰੂਹੀ ਜੀ, ਇਹ ਆ ਵੀ ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਆ ਉਹ ਤਾਂ ਕਰਕੇ ਲੋਟ ਨਹੀਂ ਆਉਣਾ ਕਿਉਂਕਿ ਸਾਰੇ ਬੈਠੇ ਨੇ ਇੱਕੋ ਹੀ ਬੰਦੇ।
ਹੂੰ।
ਜਿੰਨਾ ਚਿਰ ਕਹਿੰਦੇ ਹੁੰਦੇ ਆ ਵੀ ਜੱਟ ਦਾ ਤਾਂ ਰੂਹੀ ਜੀ ਇਹ ਆ ਵੀ ਗੱਲ ਕਹਿੰਦੇ ਵੀ ਥੋੜੀ ਜਿਹੀ ਇੰਚ ਪਿੱਛੇ ਵੀ ਲੜ ਪੈਂਦੇ ਨੇ, ਸਿਰ ਵੀ ਪਾੜ ਦਿੰਦੇ ਇੱਕ ਦੂਜੇ ਦੇ, ਆਪਦੇ ਭਰਾ ਦਾ ਵੀ ਪਾੜ ਦਿੰਦੇ ਸਿਰ।
ਹੂੰ। ਹੂੰ।
ਪਰ ਇੱਥੇ ਤਾਂ ਸਾਰੇ ਜੱਟ ਇਕੱਠੇ ਹੋਏ ਨੇ ਤੇ ਵਿਚਾਰਾ ਇੱਕ ਚੰਨੀ ਵਿਚਾਰੇ ਨੂੰ ਕਿੱਥੇ ਇਹਨਾਂ ਨੇ ਰਾਹ ਦੇਣਾ ਸੀ?
ਸਹੀ ਗੱਲ ਹੈ।
ਚੰਨੀ ਨੂੰ ਤਾਂ ਪੁੱਛ ਹੀ ਨਹੀਂ ਸੀ ਰਹੇ। ਚੰਨੀ ਅਸਲ ਦੇ ਵਿੱਚ ਜੇ ਦੇਖਿਆ ਜਾਵੇ, ਚੰਨੀ ਦੇ ਜਿਹੜੇ ਛੇ ਮਹੀਨੇ ਸੀ, ਅਸਲ ਦੇ ਵਿੱਚ ਚੰਨੀ ਨੇ ਆਪਦੇ ਵੱਲੋਂ ਫੁੱਲ ਉਹ ਦਿੱਤਾ ਟਾਈਮ।
ਹੂੰ।
ਉਹ ਬੰਦੇ ਨੇ ਹੈਲੀਕਾਪਟਰ ਤੇ ਬੱਚਿਆਂ ਨੂੰ ਚੜਾ ਕੇ ਝੂਟਾ ਦਵਾਤਾ, ਤੇ ਇੱਥੇ ਹੈਲੀਕਾਪਟਰ ਦੀ ਗੱਲ ਪੁੱਛਣ ਤੇ ਵੀ ਹੈਲੀਕਾਪਟਰ ਕਿੱਥੇ ਕਿੱਥੇ ਗਿਆ, ਕਿੱਥੇ ਕਿੱਥੇ ਯੂਜ਼ ਹੋਇਆ, ਤੇ ਪੱਤਰਕਾਰਾਂ ਤੇ ਪਰਚੇ ਦਰਜ ਹੋ ਗਏ।
ਹੂੰ। ਹੂੰ।
ਤੇ ਹੁਣ ਤੁਹਾਨੂੰ ਪਤਾ ਹੀ ਆ ਵੀ ਕੋਰਟ ਨੇ ਜਿਹੜੇ ਆਪਣੇ Punjab and Haryana high court ਨੇ, ਇਹਨਾਂ ਨੇ ਇਹ ਵੀ ਐਲਾਨ ਕੀਤਾ ਵਾ ਵੀ ਜਿਹੜੇ ਉਹਨਾਂ ਤੇ ਜਿਹੜੀ ਇਹ ਜਾਂਚ ਕਰ ਰਹੇ ਸੀ ਸਰਕਾਰ, ਜਿਹੜੀ ਪੱਤਰਕਾਰਾਂ ਤੇ ਉਹਨਾਂ ਤੇ ਜਾਂਚ ਕਰ ਰਹੇ ਸੀ, ਉਹਦੇ ਤੇ ਵੀ ਰੋਕ ਲਵਾ ਦਿੱਤੀ।
ਰੋਕ ਲਗਾ ਦਿੱਤੀ ਹੈ ਫਿਲਹਾਲ ਜੀ।
ਤੇ ਰੋਕ ਕਿਉਂ ਲਵਾਈ ਆ? ਰੋਕ ਤਾਂ ਹੀ ਲੱਗੀ ਆ ਕਿਉਂਕਿ ਇਸ ਨਿੱਕੀ ਮੋਟੀ ਗੱਲ ਤੇ ਜੇ ਆਪਾਂ ਪੱਤਰਕਾਰਾਂ ਤੇ ਪਰਚੇ ਦਰਜ ਕਰਨ ਲੱਗੇ ਫਿਰ ਤਾਂ ਹੋ ਗਿਆ ਕੰਮ, ਫਿਰ ਤਾਂ ਲੋਕਾਂ ਦੀ।
ਹੂੰ। ਪਹਿਲਾਂ ਹੀ ਪੰਜਾਬ ਕੇਸਰੀ ਦਾ ਇੰਨਾ ਮਾੜਾ ਹਾਲ ਹੋਇਆ।
ਪੰਜਾਬ ਕੇਸਰੀ ਦੀ ਪ੍ਰੈਸ ਬੰਦ ਕਰਨ ਵਾਸਤੇ ਇਹਨਾਂ ਨੇ ਜ਼ੋਰ ਲਾਇਆ ਪੂਰਾ, ਉੱਥੇ ਵੀ ਕੋਰਟ ਨੇ ਆਰਡਰ ਕੱਢ ਤੇ ਵੀ ਜੀ ਇਹ ਪ੍ਰੈਸ ਨਹੀਂ ਬੰਦ ਕੀਤੀ ਜਾ ਸਕਦੀ।
ਹੂੰ। ਹੂੰ।
ਹੁਣ ਦੇਖੋ ਆਪਾਂ ਨੂੰ ਤਾਂ ਇਹੀ ਆ, ਦੇਖੋ ਪੰਜਾਬ ਦੇ ਜਿਹੜੇ ਲੋਕ ਨੇ ਸਿਆਣੇ ਨੇ, ਕਿਉਂਕਿ ਇਹਨਾਂ ਨੇ ਆਮ ਆਦਮੀ ਦੀ ਸਰਕਾਰ ਤਾਂ ਲਿਆਂਦੀ ਸੀ, ਇਹਨਾਂ ਨੂੰ ਲੱਗਦਾ ਸੀ ਵੀ ਅਕਾਲੀ ਵੀ ਮਾੜੇ ਆ ਤੇ ਕਾਂਗਰਸੀ ਵੀ ਮਾੜੇ ਆ।
ਹੂੰ। ਹੂੰ।
ਪਰ ਜਿਹੜੀ ਆ ਤੀਜੀ ਪਾਰਟੀ ਆਈ ਇਹ ਉਹਨਾਂ ਨੂੰ ਜ਼ਿਆਦਾ ਮਾੜੀ ਲੱਗੀ, ਕਿਉਂਕਿ ਇਹਨਾਂ ਨੇ ਦੇਖੋ ਪੰਜਾਬ ਦੇ ਹਾਲਾਤ ਨਹੀਂ ਹੈਗੇ ਸਹੀ, ਇਹ ਤੁਸੀਂ ਮੰਨੋ ਨਾ ਮੰਨੋ, ਕਿਉਂਕਿ ਇੱਥੋਂ ਤੱਕ ਕਿ ਮੋਹਾਲੀ ਦਾ ਏਰੀਆ ਵੀ ਸੇਫ ਨਹੀਂ ਹੈਗਾ ਜਿਹੜਾ ਚੰਡੀ ਲੁਧਿਆਣਾ ਚੰਡੀਗੜ੍ਹ ਦੇ ਨਾਲ ਲੱਗਦਾ।
ਹੂੰ। ਹੂੰ।
ਲੁਧਿਆਣੇ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਮੋਹਾਲੀ ਵੀ ਬਚਦਾ ਵਾ ਜਿਹੜਾ ਵੱਡਾ, ਸਾਰਿਆਂ ਨਾਲੋਂ ਵੱਡਾ ਲੁਧਿਆਣਾ ਵਾ ਪੰਜਾਬ ਦੇ ਵਿੱਚ, ਉਹ ਤੋਂ ਬਾਅਦ ਮੋਹਾਲੀ ਆ ਜਾਓ।
ਹੂੰ। ਹੂੰ। ਹਾਂਜੀ।
ਪਰ ਮੋਹਾਲੀ ਦੇ ਵਿੱਚ ਕਿੰਨੇ ਸਰਕਾਰੀ ਦਫ਼ਤਰ ਨੇ, ਕਿੰਨੀਆਂ ਸਰਕਾਰੀ ਇਮਾਰਤਾਂ ਨੇ, ਕਿੰਨਾ ਸਰਕਾਰੀ ਕੰਮ ਹੁੰਦਾ ਵਾ, ਤੇ ਉੱਥੇ ਵੀ ਬੰਦੇ ਸੇਫ ਨਹੀਂ ਹੈਗੇ।
ਹੂੰ।
ਤੇ ਫਿਰ ਆਪਾਂ ਕੀ ਕਰ ਸਕਦੇ ਹਾਂ ਇਹਦੇ ਵਿੱਚ, ਗੱਲ ਵੀ ਕੀ ਕਰ ਸਕਦੇ ਹਾਂ?
ਹੂੰ।
ਇੱਥੋਂ ਤਾਂ ਇਹੀ ਸਾਬਤ ਹੁੰਦਾ ਵਾ ਵੀ ਭਾਈ ਸਰਕਾਰ ਜੇ ਤੁਸੀਂ ਲਿਆਉਣੀ ਆ, ਭਾਈ ਡਬਲ ਇੰਜਨ ਵਾਲੀ ਸਰਕਾਰ ਲਿਆਓ, ਕਿਉਂਕਿ ਹੁਣ ਆਪਣੇ ਕੋਲੇ ਜਿਹੜਾ ਮੌਕਾ ਵਾ ਉਹ ਇੱਕੋ ਇੱਕ ਮੌਕਾ ਵਾ।
ਹੂੰ।
ਜੇ ਤੁਸੀਂ ਇਹਨਾਂ ਨੂੰ ਦੁਬਾਰੇ ਮੌਕਾ ਦਿਓਗੇ ਤਾਂ ਇਹਨਾਂ ਨੇ ਤਾਂ ਉਹ ਕੁਝ ਕਰਨਾ ਨਹੀਂ।
ਹੂੰ।
ਤੁਸੀਂ ਆਪਣੇ ਪੱਧਰ ਤੇ ਸੋਚ ਕੇ ਦੇਖੋ ਵੀ ਤੁਹਾਨੂੰ ਕਿਹੜਾ ਲੱਗਦਾ ਵੀ ਜਿਹੜਾ ਸੈਂਟਰ ਵਾਲਾ ਫੰਡ ਸਿੱਧਾ ਤੁਹਾਨੂੰ ਪੰਜਾਬ ਨੂੰ ਮਿਲ ਸਕੇ ਇਹਨਾਂ ਨੇ ਤਾਂ ਕਰਜ਼ੇ ਲੈਣੇ ਨੇ, ਕਰਜ਼ੇ ਲਈ ਜਾਣੇ ਨੇ, ਕਰਜ਼ੇ ਉਹ ਕਰੀ ਜਾਣੇ ਨੇ।
ਜੀ।
ਦੇਖੋ ਪੰਜਾਬ ਬਿਜਲੀ ਬੋਰਡ ਦਾ ਵੀ ਜਿਹੜਾ ਵਾ ਉਹ ਕਿੰਨਾ ਕਰਜ਼ਾ ਜਿਹੜਾ ਪੈਂਡਿੰਗ ਪਿਆ, ਕਿੰਨੇ ਖਰਚੇ ਜਿਹੜੇ ਇਹਨਾਂ ਨੇ ਫ੍ਰੀ ਬਿਜਲੀ ਯੂਨਿਟ ਕੀਤੀ ਸੀ ਉਹਦਾ ਵੀ ਕਿੰਨਾ ਖਰਚਾ ਇਹਨਾਂ ਦਾ ਪੈਂਡਿੰਗ ਪਿਆ ਵਾ। ਬੱਸਾਂ ਦਾ ਕਿੰਨਾ, ਜਿਹੜੇ ਇਹਨਾਂ ਨੇ ਬੱਸ ਸਫ਼ਰ ਜਿਹੜਾ ਮਹਿਲਾਵਾਂ ਦਾ ਜਿਹੜਾ ਕੀਤਾ ਸੀਗਾ ਉਹ ਵੀ ਦੇਖੋ ਕਿੰਨਾ ਪੈਸਾ ਪੈਂਡਿੰਗ ਪਿਆ ਵਾ। ਤੇ ਕਈ ਦੇਖੋ ਜਿਹੜੇ ਪੈਸੇ ਵੀ ਆ ਜਿਹੜੇ ਉਹ
ਗਿਆਰਾਂ ਗਿਆਰਾਂ ਸੌ ਜੋ ਕਿਹਾ ਗਿਆ ਸੀ ਮਹਿਲਾਵਾਂ ਨੂੰ, ਹਰ ਵਾਰੀ ਇਹ ਲੱਗਦਾ ਕਿ ਇੱਕ ਲੱਟੂ ਜਿਹਾ ਫੜਾ ਦਿੰਦੇ ਆ ਹੱਥ ਦੇ ਵਿੱਚ ਕਿ ਚਲੋ ਠੀਕ ਹੈ।
ਸਰਕਾਰੀ ਦਫ਼ਤਰਾਂ ਦੇ ਵਿੱਚ ਕਹਿੰਦੇ ਪੈਸੇ ਵੀ ਨਹੀਂ ਮਿਲ ਰਹੇ ਕਈ ਕਈ ਜਗ੍ਹਾ ਦੇ ਉੱਤੇ। ਤਾਂ ਦੇਖੋ ਇਦਾਂ ਦੇ ਹਾਲਾਤ ਮੈਨੂੰ ਨਹੀਂ ਲੱਗਦਾ ਵੀ ਕਦੇ ਹੋਏ ਹੋਣੇ ਆ। ਤੇ ਅਸੀਂ ਗੱਲ ਤਾਂ ਕਰਦੇ ਹਾਂ, ਦੇਖੋ ਮੈਂ ਰੂਹੀ ਜੀ ਦੱਸਾਂ ਵੀ ਮੇਰੀ ਡਿਊਟੀ ਲੱਗੀ ਸੀ ਇੱਕ ਵਾਰ ਛਪਾਰ ਦੇ ਮੇਲੇ ਤੇ, ਤੇ ਉਦੋਂ ਅਸੀਂ ਸਰਕਾਰੀ ਅਦਾਰੇ ਦੂਰਦਰਸ਼ਨ ਵੱਲੋਂ ਅਸੀਂ ਗਏ ਸੀਗੇ ਤੇ ਅਸੀਂ ਉਦੋਂ ਮਿਲੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਕਿਉਂਕਿ ਜਿਹੜਾ ਸਰਕਾਰੀ ਮੀਡੀਆ ਉਹਨਾਂ ਨਾਲ ਅਲੱਗ ਗੱਲਬਾਤ ਕਰਦੇ ਨੇ ਉਹ, ਤੇ ਜਿਹੜਾ ਪ੍ਰਾਈਵੇਟ ਮੀਡੀਆ ਵਾ ਉਹਨਾਂ ਨਾਲ ਅਲੱਗ ਕਰਦੇ ਨੇ। ਸਾਡੇ ਨਾਲ ਏ ਐਨ ਆਈ ਤੇ ਹੋਰ ਜਿਹੜੇ ਸਰਕਾਰੀ ਜਿਹੜੇ ਅਦਾਰੇ ਸੀਗੇ ਉਹ ਸੀਗੇ, ਰੇਡੀਓ ਸੀ। ਤੇ ਅਸੀਂ ਜਦੋਂ ਗੱਲਬਾਤ ਕੀਤੀ ਉਹਨਾਂ ਨਾਲ, ਸਾਡੀ ਗੱਲਬਾਤ ਕਰਨ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਵੀ ਬੇਟਾ ਵੀ ਐਂ ਕਰੋ ਵੀ ਰੋਟੀ ਖਾ ਕੇ ਜਾਣੀ ਆ ਤੁਸੀਂ। ਆਪਣੇ ਬੰਦੇ ਨੂੰ ਬੁਲਾਇਆ ਉਹਨਾਂ ਨੇ ਨਾਲ ਦੇ ਨੂੰ, ਸਿਕਿਉਰਿਟੀ ਵਾਲੇ ਨੂੰ, ਕਹਿੰਦੇ ਵੀ ਇਹਨਾਂ ਨੂੰ ਲੈ ਕੇ ਜਾਓ, ਇਹਨਾਂ ਨੂੰ ਰੋਟੀ ਖਵਾਓ, ਫੇਰ ਜਾਣ ਦੇਣਾ, ਇਹਨਾਂ ਨੂੰ ਜਾਣ ਨਹੀਂ ਦੇਣਾ ਨਹੀਂ। ਦੇਖੋ ਇਹ ਤਾਂ ਸੀ ਪ੍ਰਕਾਸ਼ ਸਿੰਘ ਬਾਦਲ, ਤੇ ਹੋਣ ਵਾਲੇ ਸੀਐਮ ਨੂੰ ਤੁਸੀਂ ਮਿਲ ਕੇ ਦਿਖਾ ਦਿਓ, ਸਿੱਧੇ ਸਵਾਲ ਪੁੱਛ ਕੇ ਦਿਖਾ ਦਿਓ, ਠੀਕ ਆ, ਤੇ ਤੁਹਾਨੂੰ ਰੋਟੀ ਦਾ ਕੀ ਪੁੱਛਣੀ ਹੈ, ਮੈਨੂੰ ਲੱਗਦਾ ਪੁੱਛਣ ਵਾਲੀ ਤਾਂ ਕੋਈ ਗੱਲ ਨਹੀਂ ਰਹਿ ਗਈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਜ਼ਿਆਦਾਤਰ ਇਹ ਗੱਲਾਂ ਪਤਾ ਹੀ ਨੇ।
ਤੇ ਸਰ ਉਸ ਤੋਂ ਪਹਿਲਾਂ ਵੀ ਹੁਣ ਅੱਜ ਦੀ ਖਬਰ ਆਈ ਸਾਹਮਣੇ ਆਈ, ਕਿਉਂਕਿ ਪਹਿਲਾਂ ਜਿਵੇਂ ਕਿਹਾ ਸੀ ਕਿ ਸ਼ਾਇਦ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਗਠਬੰਧਨ ਹੋਏਗਾ, ਤੇ ਨਾਲ ਹੀ ਇਹ ਵੀ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਆਪ ਤੇ ਕਾਂਗਰਸ ਦਾ ਗੱਠਜੋੜ ਹੋ ਸਕਦਾ, ਲੇਕਿਨ ਉਸ ਤੋਂ ਬਾਅਦ ਇਹ ਸਾਹਮਣੇ ਚੀਜ਼ ਆਉਂਦੀ ਹੈ ਕਿ ਨਹੀਂ, ਆਪ ਤੇ ਕਾਂਗਰਸ ਦਾ ਗੱਠਜੋੜ ਨਹੀਂ ਹੋਏਗਾ। ਅੱਜ ਹੀ ਇਹ ਚੀਜ਼ ਸਾਹਮਣੇ ਆਈ।
ਦੇਖੋ ਰੂਹੀ ਜੀ, ਕਾਂਗਰਸ ਜਿਹੜੀ ਆ ਪੰਜਾਬ ਦੇ ਲਈ ਠੀਕ ਨਹੀਂ ਹੈਗੀ, ਮੈਂ ਤੁਹਾਨੂੰ ਸਿੱਧੀ ਗੱਲ ਕਰਾਂ। ਪੰਜਾਬ ਦੇ
ਸਭ ਤੋਂ ਵੱਡਾ ਸਰ ਮੈਂ ਇੱਥੇ ਗੱਲ ਕੱਟੂੰਗੀ, ਸਭ ਤੋਂ ਵੱਡਾ ਪ੍ਰੂਫ ਤਾਂ ਇੱਧਰ ਹੀ ਮਿਲ ਰਿਹਾ, ਕਿਉਂਕਿ ਚੁਰਾਸੀ ਦੇ ਜੋ ਸਿੱਖ ਦੰਗੇ ਹੋਏ, ਸਿੱਖ ਵਿਰੋਧੀ ਦੰਗੇ ਹੁੰਦੇ ਆ, ਤੇ ਅੱਜ ਸੱਜਣ ਕੁਮਾਰ ਨੂੰ ਜੋ ਹੈ ਇਸ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਹਾਂਜੀ
ਕੋਰਟ ਵੱਲੋਂ ਇਹ ਕਿਹਾ ਗਿਆ ਵੀ ਸਬੂਤਾਂ ਦੀ ਜਿਹੜੀ ਘਾਟ ਹੋਣ ਕਰਕੇ ਵੀ ਉਹ ਬਰੀ ਕੀਤਾ ਗਿਆ, ਮਤਲਬ ਇੱਕ ਕੇਸ ਤੋਂ ਰੂਹੀ ਜੀ ਬਰੀ ਕੀਤਾ, ਕਿਉਂਕਿ ਉਹਦੇ ਤੇ ਖਿਲਾਫ ਕਾਫੀ ਕੇਸ ਚੱਲਦੇ ਨੇ। ਸਜ਼ਾ ਤਾਂ ਉਹਨੂੰ ਹੋਣੀ ਹੋਣੀ ਆ, ਸਜ਼ਾ ਤਾਂ ਉਹਨੂੰ ਹੋਈ ਪਈ ਆ ਉਮਰ ਕੈਦ ਦੀ।
ਹਾਂਜੀ।
ਤੇ ਉਹਦੇ ਵਿੱਚ ਇੱਕ ਜੇ ਉਹ ਕਰਦੇ ਨੇ, ਕਿਉਂਕਿ ਦੇਖੋ ਸਾਰੀਆਂ ਜਿਹੜੀਆਂ ਇਹ ਮਿਲੀਆਂ ਭੁਗਤਾਂ ਚੱਲਦੀਆਂ ਨੇ, ਪੈਸਾ ਬਥੇਰਾ ਖਰਚਿਆ ਕਾਂਗਰਸੀਆਂ ਨੇ, ਉਹ ਸੱਜਣ ਕੁਮਾਰ ਤੇ ਜਗਦੀਸ਼ ਟਾਈਟਲਰ ਤੇ। ਦੇਖੋ ਮੈਂ ਇੱਕ ਗੱਲ ਕਹੂੰਗਾ, ਉਸ ਸਮੇਂ ਜਿਹੜਾ ਮਨਜਿੰਦਰ ਸਿੰਘ ਸਿਰਸਾ ਜਿਹੜੇ ਆਪ ਮੰਤਰੀ ਨੇ ਜਿਹੜੇ ਆਪਣੇ ਦਿੱਲੀ ਦੇ, ਉਹਨਾਂ ਨੇ ਉਸ ਸਮੇਂ ਉਹਨਾਂ ਦੇ ਦਿਲ ਦੇ ਵਿੱਚ ਇੰਨਾ ਦਰਦ ਸੀ, ਉਹਨਾਂ ਨੇ ਜਾ ਕੇ ਇਹਨਾਂ ਦੇ ਇੱਕ ਟਕਾ ਕੇ ਕੰਨ ਤੇ ਜਿਹੜੀ ਰੱਖੀ ਸੀਗੀ। ਦੇਖੋ ਕਿੰਨਾ ਬੰਦੇ ਦਾ ਮਨ ਦੁਖੀ ਹੋਣਾ ਵਾ, ਕਿੰਨਾ ਮਨ ਦੇ ਵਿੱਚ ਰੋਸ ਹੋਣਾ ਵੀ ਇਹ ਇੱਕ ਬਿਜ਼ਨਸਮੈਨ ਬੰਦੇ ਨੇ, ਇਹ ਬਿਜ਼ਨਸ ਨੇ ਵੀ ਇਹਨਾਂ ਦੇ ਪ੍ਰਾਪਰਟੀ ਵੀ ਬਹੁਤ ਹੈ ਇਹਨਾਂ ਦੀ, ਪੜ੍ਹੇ ਲਿਖੇ ਵੀ ਬਹੁਤ ਨੇ, ਕੀ ਇਹਨਾਂ ਨੂੰ ਕੋਈ ਲੋੜ ਨਹੀਂ ਸੀ ਉਹਦੇ ਥੱਪੜ ਮਾਰਨ ਦੀ, ਕਿਉਂਕਿ ਇਹਨਾਂ ਕੋਲ ਸਭ ਕੁਝ ਸੀ, ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਪਰ ਸਿੱਖਾਂ ਦੇ ਪ੍ਰਤੀ ਜਿਹੜਾ ਰੋਸ ਇਹਨਾਂ ਦੇ ਮਨ ਦੇ ਵਿੱਚ ਸੀ ਵੀ ਇਹਨਾਂ ਨੇ ਇਹ ਕੰਮ ਕੀਤਾ ਕਾਂਗਰਸੀਆਂ ਨੇ, ਤਾਂ ਇਹ ਸਰਦਾਰ ਮਨਜਿੰਦਰ ਸਿੰਘ ਸਿਰਸਾ ਨੇ ਜਾ ਕੇ ਉਹਨਾਂ ਦੇ ਇੱਕ ਲਾਤੀ।
ਤੇ ਖੜਕਾ ਹੋਇਆ ਟਿਕਾ ਕੇ, ਤੇ ਕਾਂਗਰਸੀਆਂ ਦੇ ਜਿਹੜੇ ਕੰਨ ਨੇ ਸਾਰਿਆਂ ਦੇ ਖੜਕੇ ਸੀਗੇ ਵੀ ਇਹ ਦੇਖੋ ਵੀ ਕੌਣ ਆ ਇਹ ਬੰਦਾ। ਤੇ ਅਕਾਲੀ ਦਲ 'ਚ ਵੀ ਆਏ ਨੇ ਇਹ, ਦੇਖੋ ਅਕਾਲੀ ਦਲ ਤੋਂ ਬਾਅਦ ਇਹ ਬੀਜੇਪੀ 'ਚ ਗਏ ਨੇ, ਕਿਉਂਕਿ ਦੇਖੋ ਅਕਾਲੀ ਦਲ ਦੇ ਵਿੱਚ ਕਈ ਗੱਲਾਂ ਸੀਗੀਆਂ। ਅਕਾਲੀ ਦਲ ਨੇ ਜਿਹੜਾ ਸਰਦਾਰ ਮਨਜਿੰਦਰ ਸਿੰਘ ਸਿਰਸੇ ਤੋਂ ਕਿਨਾਰਾ ਕਰਨਾ ਅਕਾਲੀ ਦਲ ਦੀ ਗਲਤੀ ਸੀ ਮੈਂ ਕਹੂੰਗਾ, ਕਿਉਂਕਿ ਜਿੰਨਾ ਚਿਕਰ ਸਰਦਾਰ ਮਨਜਿੰਦਰ ਸਿੰਘ ਸਿਰਸਾ ਰਹੇ ਨੇ ਦਿੱਲੀ ਦੇ ਵਿੱਚ, ਅਕਾਲੀ ਦਲ ਦੀਆਂ ਸੀਟਾਂ ਆਉਂਦੀਆਂ ਰਹੀਆਂ ਦਿੱਲੀ ਦੇ ਵਿੱਚ।
ਹਾਂਜੀ।
ਪਰ ਉਹ ਤੋਂ ਬਾਅਦ ਕਿਉਂ ਨਹੀਂ ਆਈਆਂ? ਕਿਉਂਕਿ ਤੁਸੀਂ ਬੰਦਾ ਗਲਤ ਚੁਣ ਲਿਆ ਉੱਥੇ। ਇੱਥੋਂ ਇਹੀ ਆ ਵੀ ਜੇ ਇਹਨਾਂ ਦਾ ਮੈਂ ਰੂਹੀ ਅੱਗੇ ਆਉਣ ਵਾਲੇ ਦੱਸੂਗਾ ਵੀ ਤੁਸੀਂ ਅੰਦਾਜ਼ਾ ਜੇ ਤੁਸੀਂ ਲਾਉਣਾ ਵਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਗੱਠ ਜੋੜ ਹੋਇਆ ਅਕਾਲੀ ਦਲ ਤੇ ਬੀਜੇਪੀ ਦਾ, ਤੇ ਉਹਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਸਿਰਸਾ ਅਹਿਮ ਰੋਲ ਜਿਹੜਾ ਉਹ ਅਦਾ ਕਰਨਗੇ।
ਹੂੰ ਬਿਲਕੁਲ ਜੀ। ਤੇ ਸਰ ਐਟ the and ਇਹ ਵੀ ਹੁੰਦਾ ਕਿ ਜਦੋਂ ਚਰਨਜੀਤ ਸਿੰਘ ਚੰਨੀ ਜੋ ਨੇ ਉਹ ਕਾਫੀ ਜ਼ਿਆਦਾ ਦੁਖੀ ਹੋਏ ਸੀ, ਕਿਉਂਕਿ ਲਗਾਤਾਰ ਉਹਨਾਂ ਨੂੰ ਕਿਉਂਕਿ ਇੱਕ ਐਸਸੀ ਦਾ ਜੋ ਹੈ ਲੇਬਲ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਲਗਾਤਾਰ ਕਿਸੇ ਨਾ ਕਿਸੇ ਤਾਨੇ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਕਰਕੇ ਇੱਕ ਇੱਕ ਹੋਰ ਗੱਲ ਸੀ ਕਿ ਉਹ ਮਿਲਣਾ ਚਾਹੁੰਦੇ ਸੀ ਰਾਹੁਲ ਗਾਂਧੀ ਨੇ ਕਿ ਕਿਸੇ ਤਰ੍ਹਾਂ ਮੁਲਾਕਾਤ ਹੋ ਜਾਏ। ਹੁਣ ਜਦੋਂ ਪਾਰਟੀ ਦਾ ਹੈੱਡ ਹੀ ਨਹੀਂ ਮਿਲਣ ਦੀ ਉਹ ਕੋਸ਼ਿਸ਼ ਕਰ ਰਿਹਾ ਜਾਂ ਫਿਰ ਮਿਲਣਾ ਨਹੀਂ ਚਾਹੁੰਦਾ, ਤੁਹਾਨੂੰ ਲੱਗਦਾ ਕਿ ਚਰਨਜੀਤ ਸਿੰਘ ਚੰਨੀ ਸ਼ਾਇਦ ਆਪਣੀ ਪਾਰਟੀ ਤੋਂ ਹੁਣ ਮੂੰਹ ਮੋੜ ਕੇ ਕਿਸੇ ਹੋਰ ਪਾਰਟੀ ਦੇ ਵੱਲ ਜਾਣ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਆ ਵੀ ਲੀਡਰ ਤੁਹਾਡੇ ਕੋਲ ਵੱਡਾ ਜੇ ਹੈਗਾ ਵਾ ਤਾਂ ਉਹ ਆਪਣੇ ਜਿਹੜੇ ਬਾਕੀ ਬੰਦੇ ਨੇ ਉਹਨਾਂ ਨੂੰ ਸੰਭਾਲ ਸਕਦਾ, ਉਹਦੀ ਗੱਲ ਤੇ ਗੌਰ ਕਰਨਗੇ ਸਾਰੇ।
ਹੂੰ
ਪਰ ਜੇ ਤੁਹਾਡੇ ਕੋਲ ਲੀਡਰ ਹੀ ਨਹੀਂ ਵਧੀਆ
ਹੂੰ
ਤੇ ਜਿਹਨੂੰ ਜਿਹੜਾ ਕੈਲਕੂਲੇਸ਼ਨ ਕਰਨ 'ਚ ਗਲਤੀਆਂ ਕਰ ਦਿੰਦਾ, ਜਿਹੜਾ ਗੱਲਾਂ ਕਰਨ ਦੇ ਵਿੱਚ ਗਲਤੀਆਂ ਕਰ ਦਿੰਦਾ, ਤੇ ਉੱਥੇ ਤੁਸੀਂ ਕੀ ਅੰਦਾਜ਼ਾ ਲਾਓਗੇ? ਤੇ ਇੱਥੋਂ ਇਹਨਾਂ ਦੇ ਜਿਹੜੇ ਬੰਦੇ ਨੇ, ਇਹਨਾਂ ਨੇ ਜਿਹੜੇ ਪ੍ਰਧਾਨ ਜਿਹੜੇ ਚੁਣੇ ਨੇ ਕਾਂਗਰਸ ਦੇ, ਉਹੀ ਬੰਦੇ ਇਹਨਾਂ ਨੂੰ ਚੁਣਨ ਦੀ ਜਿਹੜੀ ਇਹਨਾਂ ਨੇ ਗਲਤੀਆਂ ਕੀਤੀਆਂ ਨੇ। ਕਿਉਂਕਿ ਪ੍ਰਧਾਨ ਜਿਹੜਾ ਹੁੰਦਾ ਉਹਦਾ ਫਰਜ਼ ਬਣਦਾ ਹੁੰਦਾ ਵੀ ਕਿਸੇ ਦੇ ਮਨ ਨੂੰ ਠੇਸ ਨਾ ਪਹੁੰਚੇ।
ਹਾਂਜੀ।
ਪ੍ਰਧਾਨ ਦਾ ਇਹ ਫਰਜ਼ ਹੁੰਦਾ ਕਿਸੇ ਵੀ ਪਾਰਟੀ ਦਾ ਹੋਵੇ, ਉਹਨੂੰ ਲੋਕਾਂ ਪ੍ਰਤੀ ਇਹ ਸੋਚ ਕੇ ਚੱਲਣਾ ਪੈਂਦਾ ਵਾ ਵੀ ਹੁਣ ਦੇਖੋ ਰਾਜੇ ਵੜਿੰਗ ਦੀ ਗੱਲ ਕਰਾਂ ਤਾਂ ਰਾਜੇ ਵੜਿੰਗ ਨੇ ਬੂਟਾ ਸਿੰਘ ਨੂੰ ਇੱਕ ਐਡੇ ਵੱਡੇ ਅਹੁਦੇ ਤੇ ਰਹੇ ਹੋਏ ਬੰਦਿਆਂ ਨੂੰ, ਠੀਕ ਆ, ਉਹਨਾਂ ਨੂੰ ਕਿੰਨੀਆਂ ਗਲਤ ਗੱਲਾਂ ਜਿਹੜੀ ਸ਼ਬਦਾਵਲੀ ਜਿਹੜੀ ਇਹਨਾਂ ਨੇ ਵਰਤੀ।
ਹਾਂਜੀ।
ਜੇ ਤੁਸੀਂ ਇਦਾਂ ਟਾਰਗੇਟ ਕਰੋਗੇ ਉਹ ਇੱਕ ਕਮਿਊਨਿਟੀ ਨੂੰ ਜਿਹਦੀ ਵੋਟ ਪਰਸੈਂਟੇਜ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੈ, ਜਿਨ੍ਹਾਂ ਦੀਆਂ ਕੱਲੀਆਂ ਵੋਟਾਂ ਪਾ ਕੇ ਹੀ ਸਰਕਾਰ ਬਣ ਸਕਦੀ ਆ, ਤੁਸੀਂ ਉਹਨਾਂ ਨੂੰ ਟਾਰਗੇਟ ਕਰੋਗੇ ਇਦਾਂ ਤਾਂ ਤੁਹਾਨੂੰ ਵੋਟਾਂ ਨਹੀਂ ਪੈਣੀਆਂ। ਰੋਹਿਤ ਜੀ, ਕਦੇ-ਕਦੇ ਤਾਂ ਇਦਾਂ ਲੱਗਦਾ ਵੀ ਜਿਹੜੇ ਰਾਜਾ ਵੜਿੰਗ ਨੇ ਉਹ ਆਮ ਆਦਮੀ ਦੀ ਤਰਫ ਲੱਗਦੇ ਨੇ, ਕਿਉਂਕਿ ਜਦੋਂ ਵੀ ਦੇਖੋ ਵੋਟਾਂ ਜਿੱਥੇ ਜਿੱਥੇ ਜਦੋਂ ਰਾਜੇ ਵੜਿੰਗ ਨੇ ਚੋਣ ਲੜੀ ਉਦੋਂ ਤਾਂ ਕੋਈ ਗੱਲ ਨਹੀਂ ਬੋਲੀ, ਪਰ ਜਿੱਥੇ ਜਿੱਥੇ ਹੋਰ ਜਿਹੜੀਆਂ ਟਿਕਟਾਂ ਸੀ ਉੱਥੇ ਰਾਜਾ ਵੜਿੰਗ ਜਾ ਕੇ ਕਦੇ ਕੋਈ ਬਿਆਨ ਗਲਤ ਦੇ ਦਿੰਦਾ, ਕਦੇ ਕੋਈ ਬਿਆਨ ਗਲਤ ਦੇ ਦਿੰਦਾ, ਕਦੇ ਕੋਈ ਬਿਆਨ ਗਲਤ ਦੇ ਦਿੰਦਾ। ਉੱਥੋਂ ਵੋਟਾਂ ਜੋੜਨ ਦੀ ਬਜਾਏ ਉਹ ਵੋਟਾਂ ਟੁੱਟ ਜਾਂਦੀਆਂ ਨੇ।
ਤੇ ਲੋਕਾਂ ਨੂੰ ਇਹ ਲੱਗਦਾ ਕਿ ਸ਼ਾਇਦ ਕੁਝ ਛਕ ਛੁੱਕ ਕੇ ਆਏ ਨੇ, ਤਾਂ ਕਰਕੇ ਇਹੋ ਜਿਹੀ ਬਿਆਨਬਾਜ਼ੀ ਕਰ ਰਹੇ ਨੇ।
ਦੇਖੋ ਰੋਹਿਤ ਜੀ, ਇਹ ਗੱਲਾਂ ਜਿਹੜੀਆਂ ਨੇ ਨਾ, ਲੋਕਾਂ ਨੂੰ ਵੀ ਚਾਹੀਦਾ ਵਾ, ਤੁਸੀਂ ਪ੍ਰਧਾਨ ਸੋਚੋ, ਤੁਸੀਂ ਦੇਖੋ ਬੰਦਾ ਜਿਹੜਾ ਤੁਹਾਡੀ ਗੱਲ ਸੁਣ ਸਕਦਾ, ਸਾਰੇ ਲੋਕਾਂ ਨੂੰ ਇੱਕ ਬਰਾਬਰ ਰੱਖ ਕੇ ਚੱਲ ਸਕਦਾ, ਉਹੀ ਪ੍ਰਧਾਨ ਹੋਣਾ ਚਾਹੀਦਾ, ਉਹੀ ਪਾਰਟੀ ਹੋਣੀ ਚਾਹੀਦੀ ਆ, ਉਹੀ ਬੰਦੇ ਹੋਣੇ ਚਾਹੀਦੇ ਆ।
ਹੂੰ
ਅਕਾਲੀ ਦਲ ਜਿਹੜਾ ਵਾ ਇਹਦੇ ਵਿੱਚ ਇੱਕ ਨੰਬਰ ਤੇ ਆ, ਕਿਉਂਕਿ ਅਕਾਲੀ ਦਲ ਨੇ ਕਦੇ ਇਹ ਗੱਲ ਤੁਸੀਂ ਕਦੇ ਸੁਣਿਆ ਨਹੀਂ ਹੋਣਾ, ਨਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮੂੰਹੋਂ, ਨਾ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਕਦੇ ਉਹਨਾਂ ਨੇ ਇਹ ਬਿਆਨ ਦਿੱਤਾ ਹੋਵੇ।
ਹੂੰ ਹੂੰ ਹਾਂਜੀ।
ਇੱਥੋਂ ਤੱਕ ਵੀ ਜਿਹੜੇ ਧਰਮ ਦੇ ਵਿੱਚ ਵੀ ਜਾਂਦੇ ਨੇ, ਉੱਥੇ ਉਹ ਪੂਰਾ ਸਤਿਕਾਰ ਕਰਦੇ ਨੇ, ਚਾਹੇ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਮੰਦਰ ਗਏ ਨੇ ਹੁਣ ਤੱਕ, ਚਾਹੇ ਉਹ ਕਿਤੇ ਮਸਜਿਦ 'ਚ ਗਏ ਨੇ, ਚਾਹੇ ਉਹ ਗੁਰਦੁਆਰਾ ਸਾਹਿਬ ਗਏ ਨੇ, ਉਹਨਾਂ ਨੇ ਕੋਈ ਇਦਾਂ ਦਾ ਬਿਆਨ ਨਹੀਂ ਦਿੱਤਾ ਵੀ ਜਿਹਦੇ ਕਰਕੇ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੇ।
ਹੂੰ ਹੂੰ ਜੀ।
ਤੇ ਜਿਹੜਾ ਮੁੱਦਾ ਜਿਹੜਾ ਆਉਂਦਾ ਵਾ, ਉਹ ਇੱਕ ਇੱਕ ਆਉਂਦਾ ਵਾ, ਉਹ ਆ ਬੇਅਦਬੀ ਦਾ ਮੁੱਦਾ।
ਹੂੰ
ਉਹ ਬੇਅਦਬੀ ਦੇ ਮੁੱਦੇ ਦੇ ਵਿੱਚ ਜਿਹੜੀਆਂ ਗੱਲਾਂ ਨੇ, ਲੋਕਾਂ ਨੇ ਜਿਹੜਾ ਨਕਾਰਿਆ ਵਾ, ਉਹ ਸਿਰਫ ਇਸੇ ਕਰਕੇ ਨਕਾਰਿਆ ਵਾ।
ਹੂੰ
ਜੇਕਰ ਉਹ ਜਿਹੜੇ ਅਫਸਰ ਉਸ ਸਮੇਂ ਜਿਨ੍ਹਾਂ ਨੇ ਕਾਰਵਾਈ ਕੀਤੀ ਆ, ਜੇ ਉਹਨਾਂ ਦੇ ਉੱਤੇ ਕਾਰਵਾਈ ਸਰਕਾਰ ਕਰ ਦਿੰਦੀ ਆ ਜਾਂ ਬੀਜੇਪੀ ਕਰ ਦੇਵੇ ਸਰਕਾਰ, ਕਿਉਂਕਿ ਪਤਾ ਹੀ ਆ ਕਿਹੜੇ ਕਿਹੜੇ ਅਫਸਰਾਂ ਦਾ ਨਾਂ ਆਉਂਦਾ, ਮੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਵੱਡੇ ਵੱਡੇ ਅਫਸਰ ਨੇ ਉਹ ਕਿਹੜੇ ਕਿਹੜੇ ਨੇ ਉਹ, ਉਹਨਾਂ ਜਿਨ੍ਹਾਂ ਦਾ ਨਾਂ ਆਉਂਦਾ ਉਹਨਾਂ ਤੇ ਕਾਰਵਾਈ ਕਰੋ, ਕਾਰਵਾਈ ਕਰਕੇ ਵੋਟਾਂ ਲਓ।
ਹੂੰ ਹਾਂਜੀ। ਹੂੰ ਹੂੰ ਹੂੰ
ਤੁਸੀਂ ਤੁਸੀਂ ਕਹੋ ਵੀ ਅਸੀਂ ਕਾਰਵਾਈ ਕਰਵਾਈ ਆ, ਤੇ ਲੋਕਾਂ ਤੁਹਾਨੂੰ ਵੋਟ ਪਾਈ ਦੇਣੀ ਆ, ਤੇ ਇਦਾਂ ਹੀ ਵੋਟਾਂ ਮਿਲਣੀਆਂ ਨੇ।
ਹੂੰ
ਜੇ ਤੁਸੀਂ ਬੇਅਦਬੀ ਵਾਲੇ ਮਸਲੇ ਦਾ ਹੱਲ ਨਹੀਂ ਕਰੋਗੇ ਤਾਂ ਵੋਟਾਂ ਤੁਹਾਨੂੰ ਫਿਰ ਵੀ ਨਹੀਂ ਮਿਲਣੀਆਂ। ਜੀ
ਜੀ। ਤੇ ਸਾਨੂੰ ਲੱਗਦਾ ਕਿ ਜੋ ਸਾਡੇ ਵਿਊਅਰਸ ਨੇ ਉਹਨਾਂ ਨੂੰ ਸ਼ਾਇਦ ਖੁਦ ਹੀ ਪਤਾ ਹੋਏਗਾ ਕਿ ਹੁਣ ਅੱਗੇ ਕਿਹੜੀ ਜੋ ਹੈ ਪਾਰਟੀ ਨੂੰ ਆਉਣਾ ਚਾਹੀਦਾ ਹੈ, ਕਿਉਂਕਿ ਆਬਵੀਅਸਲੀ ਜੋ ਕਾਂਗਰਸ ਹੈ ਕਿਤੇ ਨਾ ਕਿਤੇ ਹਰ ਵਾਰੀ, ਕਿਉਂਕਿ ਚੁਰਾਸੀ ਦੇ ਦੰਗਿਆਂ ਤੋਂ ਹੀ ਜਿਹੜੇ ਪੰਜਾਬੀ ਨੇ ਨਾ, ਉਹਨਾਂ ਦੇ ਮਨਾਂ ਦੇ ਉੱਤੇ ਬਹੁਤ ਠੇਸ ਪਹੁੰਚੀ ਸੀ, ਕਦੇ ਉਹ ਭੁੱਲ ਨਹੀਂ ਸਕਦੇ ਉਹ।
ਜੀ ਜੀ।
ਉਸ ਤੋਂ ਬਾਅਦ ਆਮ ਆਦਮੀ ਪਾਰਟੀ ਵੀ ਜਿਸ ਰਾਹ ਤੇ ਚੱਲੀ ਹੋਈ ਹੈ, ਮਤਲਬ ਹੁਣ ਤਾਂ ਇਹ ਲੱਗਦਾ ਕਿ ਜਦੋਂ ਮੀਡੀਆ ਅਦਾਰਿਆਂ ਤੇ ਹੀ ਅਟੈਕ ਹੋਣੇ ਸ਼ੁਰੂ ਹੋ ਗਏ ਤਾਂ ਖੈਰ ਉਹ ਤਾਂ ਚਲੋ ਉਹ ਸੀਐਮ ਭਗਵੰਤ ਮਾਨ ਜਦੋਂ ਆਪਣਾ ਪੂਰਾ ਸਟੇਟਮੈਂਟ ਦੇਣਗੇ ਜਾਂ ਜੋ ਵੀ ਚੀਜ਼ਾਂ ਨਿਕਲ ਕੇ ਸਾਹਮਣੇ ਆਉਣਗੀਆਂ, ਫਿਰ ਐਟ the and ਜੋ
Ruhi, ਮੈਂ ਮੈਂ ਇੱਕ ਗੱਲ ਕਹਾਂ, ਇਹਨਾਂ ਕੋਲੇ ਇੱਕ ਬੰਦਾ ਵਾ ਜਿਹੜਾ ਇੱਕ ਪੱਤਰਕਾਰ ਹੀ ਆ ਆਮ ਆਦਮੀ ਪਾਰਟੀ ਕੋਲੇ, ਨਾ ਤੁਸੀਂ ਸਾਰੇ ਸਮਝ ਹੀ ਕਹੋਗੇ ਵੀ ਕਿਹਦਾ ਨਾਂ ਲੈ ਰਿਹਾ ਮੈਂ।
ਹੂੰ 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 ਹੂੰ
ਉਹ ਬੰਦੇ ਦੇ ਉੱਤੇ ਬਲਾਤਕਾਰ ਦਾ ਪਰਚਾ, ਤੇ ਉਹ ਬੰਦਾ ਇਹਨਾਂ ਨੇ ਅੱਗੇ ਕੀਤਾ ਹੋਇਆ, ਉਹੀ ਬੰਦਾ ਡਿਸੀਜਨ ਲੈਂਦਾ ਇਹਨਾਂ ਦੇ ਪੱਤਰਕਾਰਾਂ ਵਾਲੇ, ਕਿਸੇ ਅਖਬਾਰ ਨੂੰ ਧਮਕੀ ਦਿਵਾਉਣੀ, ਕਿਸੇ ਚੈਨਲ ਨੂੰ ਧਮਕੀ ਦਿਵਾਉਣੀ ਆ ਜਾਂ ਕੁਝ ਵੀ ਇਹ ਕੰਮ ਕਰਨਾ, ਤੇ ਉਹੀ ਡਿਸੀਜਨ ਲੈਂਦਾ ਵਾ।
ਹਾਂਜੀ। ਹੂੰ ਹੂੰ ਹੂੰ
ਹੁਣ ਸਾਰੇ ਲੋਕ ਸਮਝ ਗਏ ਹੋਣੇ ਆ ਵੀ ਕਾਂਗਰਸ ਦਾ ਜਿਹੜਾ ਮੇਨ, ਇਹਦਾ ਆਮ ਆਦਮੀ ਦਾ ਕਿਹੜਾ ਬੰਦਾ ਵਾ, ਉਹ ਜਿਹੜਾ ਪੱਤਰਕਾਰ ਵੀ ਆ ਤੇ ਇਹਨਾਂ ਦਾ ਮੂਹਰੇ ਕੀਤਾ ਹੋਇਆ ਵਾ।
ਹੂੰ
ਉਹਦੇ ਗਲਤ ਡਿਸੀਜਨ ਕਰਕੇ ਇਹਨਾਂ ਨੂੰ ਹਰ ਵਾਰੀ ਜਿਹੜਾ ਸ਼ਰਮਿੰਦਾ ਹੋਣਾ ਪੈਂਦਾ, ਕਿਤੇ ਇਹ ਮਾਫੀ ਮੰਗਦੇ ਨੇ, ਕਿੱਥੇ ਇਹ ਵਾਪਸ ਆਉਂਦੇ ਨੇ।
ਹੂੰ
ਹੁਣ ਦੇਖੋ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਉਹ ਜਗ੍ਹਾ ਸੀ ਰਾਜਾ ਸਾਹਿਬ, ਉਹਨਾਂ ਦੀ ਜਗ੍ਹਾ ਦੇ ਉੱਤੇ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ, ਉੱਥੇ ਵੀ ਇਹਨਾਂ ਨੇ ਕਹਿਤਾ ਵੀ ਭੁਲੇਖਾ ਲੱਗ ਗਿਆ।
ਹਾਂਜੀ। ਹੂੰ
ਹੁਣ ਦੇਖੋ ਇੱਥੇ ਯੂ ਟਰਨ ਕਿਉਂ ਵੱਜੀ? ਇੱਕ ਬੰਦੇ ਦੀ ਗਲਤੀ ਕਰਕੇ, ਉਹ ਬੰਦਾ ਇਹਨਾਂ ਦਾ ਉਹੀ।
ਹੂੰ ਜੀ।
ਜੀ
ਤੇ ਖੈਰ ਹੁਣ ਸਾਡੇ ਦਰਸ਼ਕਾਂ ਦੇ ਉੱਤੇ ਹੀ ਜੋ ਅਸੀਂ ਸਿੱਟਦੇ ਹਾਂ ਕਿ ਤੁਸੀਂ ਕਿਹੜੀ ਪਾਰਟੀ ਨੂੰ ਅੱਗੇ ਲਿਆਉਣਾ ਚਾਹੋਗੇ, ਤੇ ਅਸੀਂ ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਦਾ ਜੋ ਹੈ ਸ਼ੁਕਰੀਆ ਅਦਾ ਵੀ ਕਰਨਾ ਚਾਹੁੰਦੇ ਹਾਂ ਸਾਡੇ ਨਾਲ ਫਤਿਹ ਮੀਡੀਆ ਪੰਜ ਚੈਨਲ ਦੇ ਨਾਲ ਜੁੜਨ ਵਾਸਤੇ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।